ਲੈ ਵੀ ਮੱਲੋ, ਮੋਦਨ ਕਾ ਡੇਅਰੀ ਫਾਰਮ ਦੀ ਸਫਾਈ, ਕਲੀ ਦਾ ਛਿੱਟਾ ਹਫ਼ਤੇ 'ਚ ਦੋ ਵਾਰੀ। ਇਹ ਦੇਖੋ ਪਸ਼ੂਆਂ ਨੂੰ ਇਹਦੇ 'ਚ ਦਵਾਈ ਹੈ ਲੀਵਰ ਵਾਸਤੇ, ਹਾਜ਼ਮੇ ਵਾਸਤੇ। ਸਾਰੇ ਪਸ਼ੂਆਂ ਨੂੰ ਇੱਕ ਇੱਕ ਪੇੜਾ ਪਿਆ ਗਾ। ਮਿਨਰਲ ਮਿਕਸਚਰ ਵੀ ਹੈ। ਥਾਂ ਦੀ ਸਫਾਈ ਕੀਤੀ ਹੋਈ ਹੈ। ਕਟਰੂ ਆਰਾਮ ਫਰਮਾ ਰਹੇ ਨੇ। ਮੱਝਾਂ ਨੂੰ ਹਲਕੀ ਹਲਕੀ ਧੁੱਪ ਪੈਣੀ ਸ਼ੁਰੂ ਹੋ ਗਈ, ਮੱਝਾਂ ਵੀ ਆਰਾਮ ਫਰਮਾ ਰਹੀਆਂ ਨੇ। ਦੇਖੋ, ਬਿਲਕੁਲ ਸ਼ਾਂਤੀ ਨਾਲ। ਠੀਕ ਆ। ਨਿੰਮ ਲੱਗੀ ਹੋਈ ਆ, ਨਿੰਮ ਅਗਲੇ ਸਾਲ ਵੱਡੀ ਹੋ ਜੂ। ਦੇਖੋ, ਮੱਛਰ ਹੋ ਗਿਆ ਰਾਤ ਨੂੰ ਬਹੁਤ ਜ਼ਿਆਦਾ। ਠੀਕ ਹੈ, ਰਾਤ ਨੂੰ ਇਹ ਮੱਛ ਇਹਦੇ ਵਿੱਚ ਹੁੰਦੀਆਂ ਨੇ। ਹੁਣ ਸਵੇਰੇ ਪੰਜ ਵਜੇ ਦੀ ਚਵਾਈ ਹੋ ਗਈ, ਪੰਜ ਵਜੇ ਦੀ ਇਹ ਸਾਰੀਆਂ ਅੰਦਰ ਬੈਠੀਆਂ ਨੇ। ਠੀਕ ਆ। ਆ ਸਾਰਿਆਂ ਦਾ ਪੂਰਾ ਧਿਆਨ ਡਾਈਟ ਦਾ, ਸਾਫ ਸਫਾਈ ਦਾ। ਠੀਕ ਹੈ, ਆਪਾਂ ਦੁੱਧ ਦਿਲੋਂ ਦੇਣਾ। ਠੀਕ ਹੈ, ਦੁੱਧ ਬੁਕਿੰਗ ਬੁਕਿੰਗ ਕਰਨੀ ਪਊਗੀ। ਇਹ ਨਹੀਂ ਹੈਗਾ ਵੀ ਸਾਨੂੰ ਜੀ ਅੱਜ ਹੀ ਦੁੱਧ ਦੇ ਦਿਓ, ਨੰਬਰ ਲਾਉਣਾ ਪਊ। ਠੀਕ ਹੈ ਜੀ। ਇਹ ਦੇਖੋ, ਆਹਾ ਦੁੱਧ ਮਿਲੂਗਾ। ਦੇਖੋ ਕਿਵੇਂ ਪਈਆਂ ਸੁੱਤੀਆਂ। ਹੁਣ ਇਹਨਾਂ ਨੂੰ ਧੁੱਪ ਲੱਗੂ, ਵਿਟਾਮਿਨ ਡੀ ਮਿਲੂ, ਸ਼ਾਂਤ ਮਨ ਹੈ। ਬਿਲਕੁਲ ਭਾਲੂ ਰੇਤੇ ਦੇ ਵਿੱਚ ਬੈਠੀਆਂ ਨੇ। ਸਾਫ ਸਫਾਈ ਬਿਲਕੁਲ ਟਣਾ ਟਨ ਹੈ। ਠੀਕ ਹੈ, ਕੋਈ ਰਾਤ ਦੀਆਂ ਦੁਖੀ ਨਹੀਂ ਹੈਗੀਆਂ। ਆ ਜਿਹੜਾ ਇਹਨਾਂ ਦਾ ਡਾਈਟ ਤਿਆਰ ਕੀਤੀ ਹੋਈ ਆ, ਹਜੇ ਇਹਦੇ 'ਚ ਇੱਕ ਵਾਰੀ ਪਾਣੀ ਪੈ ਕੇ ਹੱਥ ਵੱਜਣਾ, ਹੋਰ ਇਹਨੇ ਉਹ ਕਰਨਾ ਆਪਣਾ ਫਲਾਓ। ਇਹੋ ਜਿਹਾ ਦੁੱਧ ਆ ਆਪਣੇ ਕੋਲੇ। ਠੀਕ ਹੈ, ਖੁਸ਼ ਦਿਲ ਵਾਲਾ, ਖੁਸ਼ ਮਨ ਵਾਲਾ, ਪੂਰਾ ਹੈਲਥੀ ਦੁੱਧ। ਕੋਈ ਫੀਡ ਨਹੀਂ ਪਾਉਂਦੇ, ਮੈਂ ਵਾਰ-ਵਾਰ ਕਹਿ ਚੁੱਕਿਆ। ਆਪਣੀ ਖਲ ਹੈ ਸਰ੍ਹੋਂ ਦੀ, ਲੇਟੀ ਹੈ ਕਣਕ ਦੀ, ਮੱਕੀ ਦੀ, ਛੋਲੇ ਤੇ ਸੋਇਆਬੀਨ, ਬਸ ਹਰਾ ਚਾਰਾ। ਠੀਕ ਹੈ, ਦੁੱਧ ਜਿਹੜਾ ਬੰਦਾ ਆਪਣਾ ਇੱਕ ਹਫਤਾ ਪੀ ਗਿਆ, ਉਹਨੂੰ ਦੁਬਾਰੇ ਕਿਸੇ ਦਾ ਦੁੱਧ ਨਹੀਂ ਚੰਗਾ ਲੱਗਣਾ। ਆਪਣੀ ਵੀਡੀਓ ਚੰਗੀ ਲੱਗਦੀ ਹੈ, ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਸਕਰੀਨ ਤੇ ਨੰਬਰ ਵੀ ਚੱਲਦਾ ਹੈ। ਠੀਕ ਹੈ, ਉਸ ਤੋਂ ਬਾਅਦ ਬਰਨਾਲਾ ਤੇ ਠੀਕਰੀਵਾਲ ਦੇ ਲੋਕ ਦੁੱਧ ਨੂੰ ਬੁਕਿੰਗ ਕਰਾ ਸਕਦੇ ਆ ਦਿੱਤੇ ਹੋਏ ਨੰਬਰ ਤੇ। ਧੰਨਵਾਦ ਜੀ।
ਮੈਥੋਂ ਨਾ ਪਸ਼ੂਆਂ ਦੀ ਵੀਡੀਓ ਜਿਹੜੀ ਆਰਾਮ ਵਾਲੀ ਹੈ, ਉਹ ਬਣਾਏ ਬਿਨਾਂ ਰਿਹਾ ਨਹੀਂ ਜਾਂਦਾ। ਦੇਖੋ ਕਿਵੇਂ ਆਰਾਮ ਫਰਮਾ ਰਹੀਆਂ ਨੇ। ਹੈਂ ਯਾਰ, ਹਰ ਇੱਕ ਦਾ ਜੀ ਕਰਦਾ ਵੀ ਪੋਲੀ ਜਗ੍ਹਾ ਹੋਵੇ, ਫਰਸ਼ਾਂ ਤੇ ਗੰਦੇ ਥਾਵਾਂ ਤੇ ਨਾ ਪਸ਼ੂਆਂ ਦਾ ਰਹਿਣ ਨੂੰ ਜੀ ਕਰਦਾ, ਨਾ ਹੀ ਬੰਦਿਆਂ ਦਾ। ਦੇਖੋ, ਮੈਂ ਤਾਂ ਬਾਰ-ਬਾਰ ਵੀਡੀਓ ਪਾਉਣਾ ਵੀ ਆਪਣੇ ਦੁੱਧ 'ਚ ਗੱਲਬਾਤ ਆ। ਰੇਤਾ ਇਹਨਾਂ ਦਾ ਸਪੈਸ਼ਲ, ਭਾਲੂ ਰੇਤੇ ਦੀਆਂ ਦੋ ਟਰਾਲੀਆਂ ਪਈਆਂ ਨੇ, ਔਰ ਜਦੋਂ ਘਾਟ ਹੁੰਦੀ ਹੈ ਆਪਾਂ ਉਹਦੀ ਦੇਖੋ, ਆਹ ਦੇਖੋ, ਸੌਂ ਰਹੀ ਆ, ਬਿਲਕੁਲ ਆਰਾਮ ਕਰ ਰਹੀ ਆ।